ਉੱਡਾ ਜਾ ਥੱਲੇ ਹਾਂਜੀ ਸਰ ਕੀ ਦੇ ਕਹਦੇ ਬਸ ਹੋਰੀਏ ਇਹ ਸੂਰਜਪੁੱਤਰ ਜਗੀਰ ਸਿੰਘ ਦਾ ਘਰ ਹੈ ਤੇ ਇਸ ਦੇ ਘਰ ਦੇ ਵਿੱਚ ਇੱਕ ਇਹ ਤੇ ਇਹਦਾ ਭਰਾ ਕਾਲੀ ਤੇ ਇਹਦੀ ਮਾਤਾ ਪ੍ਰੇਮੋ ਤੇ ਇਹ ਜਿਹੜਾ ਸੂਰਜਾ ਇਹਦੇ ਤੇ 5 ਐਨਡੀਪੀ ਐਕਸੈਪਟ ਦੇ ਨਾਲ ਸੰਬੰਧਿਤ ਮੁਕੱਦਮੇ ਦਰਜਾ ਤੇ ਇਹ ਹੁਣ ਜਦੋਂ ਦੀ ਆ ਅਸੀਂ ਕਾਸੋ ਪ੍ਰੋਗਰਾਮ ਦੇ ਅਧੀਨ ਪਿਛਲੇ ਇੱਕ ਹਫ਼ਤੇ ਤੋਂ ਅਸੀਂ ਸ਼ਕਤੀ ਦਾ ਦੌਰ ਚਲਾਇਆ ਤੇ ਇਹ ਆ ਜਿੰਦਾ ਲਾ ਕੇ ਇਹ ਘਰ ਤੋਂ 도ੜਿਆ ਹੋਇਆ ਫਿਰ ਵੀ ਅਸੀਂ ਜਿਹੜੀ ਵੀ ਇਹਦੀ ਇਹਨੇ ਇਲਿਗਲ ਕੋਈ ਵੀ ਕਿਸੇ ਪ੍ਰਕਾਰ ਦੀ ਵੀ ਐਂਡੀਪੀਐਕਸ ਇੱਕ ਤੋਂ ਪ੍ਰਾਪਰਟੀ ਜਿਹੜੀ ਬਣਾਈ ਆ ਸੂਜ ਤੋਂ ਲੈ ਕੇ ਜਹਾਜ਼ ਤੱਕ ਉਹਦੀ ਅਸੀਂ ਵੈਲਿਊਏਸ਼ਨ ਕਰਕੇ ਇਹਨੂੰ ਅਸੀਂ ਉਹਦਾ ਫੋਰਫੀਜ਼ ਕਰਾਵਾਂਗੇ ਇਹਦਾ ਹੋ ਸਕਦਾ ਵੀ ਇਹਦਾ ਘਰ ਵੀ ਅਸੀਂ ਫੋਰਫੀਜ਼ ਕਰਾਈਏ ਤੇ ਬਾਕੀ ਜਿਹੜੇ ਹੋਰ ਵੀ ਜਿਹੜੇ ਸਮਗਲੰਗ ਦੇ ਧੰਦੇ ਦੇ ਵਿੱਚ ਪਿਆ ਸਾਰਿਆਂ ਨੂੰ ਸਾਡੇ ਵੱਲੋਂ ਇਹ ਵਾਰਨਿੰਗ ਆ ਵੀ ਆਪਦੇ ਇਸ ਕੰਮ ਤੋਂ ਬਾਹਰ ਜਾ ਜੋ ਤੇ ਧਾਰਾ ਐਨਡੀਪੀਐਕ ਸਿਕਟ ਦੀ ਧਾਰਾ 66 ਦੇ ਤਹਿਤ ਉਹਨਾਂ ਨੇ ਜਿਹੜਾ ਨਸ਼ੇ ਦੀ ਜਿਹੜੀ ਇਲੈਗਲ ਕਮਾਈ ਤੋਂ ਜਿੰਨੇ ਵੀ ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਾਇਆ ਹੋਊਗਾ ਉਹਨੂੰ ਫੂਰਫੀਚਰ ਕਰਵਾ ਕੇ ਉਹਦੀ ਆਮ ਲੋਕਾਂ ਦੇ ਵਿੱਚ ਉਹਦੀ ਲिलाਮੀ ਕੀਤੀ ਜੋ ਸਰ ਹੋਰ ਵੀ ਕਿਸੇ ਘਰ ਲੋਕ ਲਾ ਕੇ ਇੱਥੇ ਕਾਫੀ 7 ਤੋਂ 8 ਤੱਕ ਜਿਹੜੇ ਨਸ਼ੇ ਨਾਲ ਸੰਬੰਧਿਤ ਬਦਨਾਮ ਸਮਗਲਰ ਆ ਉਹ ਆਪਣੇ ਘਰਾਂ ਤੋਂ ਮਿਲੇ ਹੋਏ ਆ ਮਿਲੇ ਵੀ ਹੈਗੇ ਸਰ ਹਾਂਜੀ ਮਿਲੇ ਵੀ ਆਗੇ ਕੋਈ ਕੋਈ ਮਿਲੇ ਵੀ ਨਹੀਂ ਕੋਈ ਨਹੀਂ ਉਹ ਅਸੀਂ ਸਾਡੀ ਸਰਚ ਮੈਂ ਜਿਹੜੀ ਈਗਲ 4 ਦੇ ਤੀਨ ਸਾਡੀ ਸਰਚ ਮੈਂ ਚੱਲ ਰਹੀ ਆ ਤੇ ਅਸੀਂ ਜਿੰਨੇ ਵੀ ਕੋਈ ਇਹ ਨਸ਼ੇ ਦੇ ਨਾਲ ਸੰਬੰਧਿਤ ਹੋਏ ਬਰਾਮਦਗੀ ਹੋਈ ਉਹਦੇ ਬਰਕਰਾਰ ਕਾਨੂੰਨੀ ਕਾਰਵਾਈ ਕਰਨ ਦੇ ਲਈ ਬਵੰਦ ਲੋਕ ਸਾਰੇ ਦਸਣ ਤੋਂ ਡਰਦੇ ਆ ਆਸ-ਪਾਸ ਦੇ ਜਿਹੜੇ ਕਰ ਰਹੇ ਸਹਿਯੋਗ ਲੋਕ ਲੋਕ ਸਹਿਯੋਗ ਕਰ ਰਹੇ ਆ ਜਦੋਂ ਦੇਖੋ ਇਹ ਜਿਹੜਾ ਨਸ਼ੇ ਦਾ ਮੁੱਦਾ ਇਹ ਸਾਡੇ ਸਮਾਜ ਲਈ ਇੱਕ بڑا ਭਿਆਨਕ ਮੁੱਦਾ ਹੁਣ ਲੋਕਾਂ ਨੂੰ ਬਹੁਤ ਲੋਕਾਂ ਨੂੰ ਸਮਝ ਆ ਚੁੱਕੀ ਆ ਇਸ ਕਰਕੇ ਲੋਕ ਕੌਣ ਸਹਿਯੋਗ ਵੀ ਦੇ ਰਿਹਾ ਪਤਾ ਇਹ ਜਿਹੜੀ ਨਸ਼ੇ ਦੀ ਆਗਾ ਕਿਸੇ ਦੇ ਘਰ ਨੂੰ ਵੀ ਸਾੜ ਸਕਦੀ ਹੈ ਤੇ ਈਗਲ ਫੋਰ ਸਚਪ੍ਰੇਸ਼ਨ ਚੱਲ ਰਿਹਾ ਸਾਰੇ ਪੰਜਾਬ ਵਿੱਚ ਸਾਰੇ ਪੰਜਾਬ ਦੇ ਸੀਨੀਅਰ ਅਫਸਰ ਫੀਲਡ ਦੇ ਵਿੱਚ ਨੇ ਔਰ ਜਿੰਨੇ ਵੀ ਹੌਟਸਪੌਟ ਨੇ ਉਹਨਾਂ ਨੂੰ ਕਾਡਮੈਂਟ ਸਚਪ੍ਰੇਸ਼ਨ ਲਈ ਕਵਰ ਕਰ ਰਹੇ ਆ ਤਾਂ ਉਹ ਵੀ ਚਾ ਲੋ ਕਾਫੀ ਹੋ ਰਹੀਆਂ ਨੇ ਹੂੰ ਸੀਰੀਅਲ ਦਾ ਮਦਦ ਹੋਈ ਹੈ ਕਿ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਇਹ ਸ਼ਰਨ ਕੀਤਾ ਜਾਦਾ ਜਿੰਨੀ ਗੱਲ ਹੋ ਸਕਦਾ ਇਲੈਕਸ਼ਨ ਹੋ ਗਿਆ ਹੁਣ ਸਾਰਾ ਕੁਝ ਹੋ ਗਿਆ ਹੁਣ ਕੁਛ ਦਾ ਇਹ ਫੋਕਸ ਹੈ ਕਿ ਸਭ ਤੋਂ ਪਹਿਲਾਂ ਨਸ਼ਾ ਖਤਮ ਕੀਤਾ ਜਾਵੇ ਕਿਹੜੀ ਕਿਹੜੀ ਟੀਮਾਂ ਲੈ ਕੇ ਆਏ ਹੋ ਸਰ ਨਾਲ ਚੈਕਿੰਗ ਇਹ ਸਾਡੇ ਕੋਲ ਤਾਂ ਸਾਰੀਆਂ ਜਿੱਦਾਂ ਪੁਲਿਸ ਸਟੇਸ਼ਨ ਟੀਮ ਹੈ ਸੀਆਈ ਦੀ ਟੀਮ ਹੈ ਦੈਨ ਸਾਡੀ ਹਮਦਤ ਕਰਦੇ ਨੇ ਐਸਟੀਐਫ ਵਾਲੇ ਨਾਲ ਹੁੰਦੇ ਨੇ ਕੁਝ ਮਿਲਿਆ ਸਰ ਹਾਂ ਜੀ ਰਿਕਵਰੀ ਚੱਲ ਰਹੀ ਹੈ ਹੂੰ ਕੁਝ ਫਰਕਸ਼ ਵੀ ਹੈ ਜੀ ਤੇ ਲੋਕਾਂ ਨੂੰ ਵੀ ਦਿੱਤੇ ਜਾਂਦਾ ਤਾਂ ਕੋਈ ਇਨਫੋਰਮੇਸ਼ਨ ਵਗੈਰਾ ਦਿੰਦੇ ਜੀ ਅਲਟੀਮੇਟਲੀ ਲੋਕਾਂ ਦੀ ਕੋਆਪਰੇਸ਼ਨ ਵਾਲੀ ਸਾਨੂੰ ਪਤਾ ਲੱਗਦਾ ਕਿਉਂਕਿ ਸਾਡੇ ਬਹੁਤ ਬਹੁਤ ਲੋਕ ਇਨਫਾਰਮਰ ਹੁੰਦੇ ਨੇ ਲੋਕ ਸੋਸ਼ਲ ਡਾਟਾ ਵਾਲੇ ਵੀ ਲੋਕਾਂ ਦੇ ਵਿੱਚੋਂ ਦੱਸ ਦਿੰਦੇ ਨੇ ਕਈ ਵਾਰ ਸਾਡੇ ਡਰ ਜਾਂਦੇ ਜੀ ਸਾਡੇ ਨਾਮ ਨਾਲ ਵਿੱਚ ਆ ਜਾ ਕੋਈ ਨਾ ਕਦੇ ਨਹੀਂ ਆਉਂਦਾ ਕਿਉਂਕਿ ਅਸੀਂ ਨਾਂ ਪੁੱਛਦੇ ਨਹੀਂ ਹਾਂ ਕੋਈ ਇਨਫਾਰਮਰ ਸਾਨੂੰ ਦੱਸੇ ਨਹੀਂ ਵੈਰੀਫਾਈ ਯੂ ਆਰ ਨਾਟ ਅੰਟਸਾਈਡਨ ਦਾ ਡੇਮੋ ਆਫ ਅ ਪਰਸਨਲ ਇਨਫੋਰਮੇਸ਼ਨ ਦਸ ਸਾਡਾ ਇੰਟਾਸਤੇ ਉਹ ਬੰਦੇ ਚਾ ਜਿਹੜਾ ਡਰਗ ਵੇਚਦਾ ਅੱਗੇ ਵੀ ਸਾਰੇ ਇਸ ਤਰ੍ਹਾਂ ਚੱਲਦੇ ਰਹਿਣਗੇ ਬਿਲਕੁਲ ਚੱਲਦੇ ਰਹਿਣਗੇ ਜਿੰਨੀ ਦੇ ਤੱਕ ਡਰਗ ਨਹੀਂ ਖਤਮ ਕਰਦੇ ਜਿੰਨੀਰ ਪੰਜਾਬ ਨੂੰ ਸਾਫ ਨਹੀਂ ਕਰਦੇ ਉਹਦੀ ਕਦਰ ਆਏਗਾ ਕੀ ਮੈਸੇਜ ਦੇਣਾ ਚਾਹੁੰਦੇ ਇਹੋ ਜਿਹਾ ਕਿ ਆਓ ਰਲ ਕੇ ਇਹਨੂੰ ਖਤਮ ਕਰੀਏ ਪਬਲਿਕ ਦੀ ਸਾਨੂੰ ਕੋਆਪਰੇਸ਼ਨ ਚਾਹੀਦੀ ਹੈ ਮੀਡੀਆ ਦੀ ਸਾਨੂੰ ਕੋਆਪਰੇਸ਼ਨ ਚਾਹੀਦੀ ਹੈ ਆਪਾਂ ਸਾਰੇ ਰਲ ਕੇ ਜਿਹੜੀ ਇਹ ਗਲਤ ਚੀਜ਼ ਪ੍ਰਵਹਿਲ ਕਰ ਰਹੀ ਹੈ ਪੰਜਾਬ ਦੇ ਵਿੱਚ ਇਹਨੂੰ ਸਾਡੇ ਨੂੰ ਸਾਫ ਕਰਦੀਏ ਤਾਂ ਕਿ ਸਾਡਾ ਜਿਹੜਾ ਯੂਥ ਹੈ ਉਹ ਚੰਗੀ ਡਰੈਕਸ਼ਨ ਵੱਲ ਜਾ ਸਕੇ ਉਹ ਮਾੜੇ ਕੰਮਾਂ 'ਚ ਨਾ ਡੱਕੇ ਸਰ ਬੀੜਤਲਾ ਬਸਤੀ ਵੀ ਹੋਰ ਵੀ ਏਰੀਆ ਕਿੱਥੇ ਹਾਂਜੀ ਹੋਰ ਵੀ ਜਗ੍ਹਾ ਕਰਦੇ ਮੈਂ ਚਾਹੁੰਦਾ ਹਾਂ ਡਿਸਕਸ ਨਹੀਂ ਕਰਦੇ ਹੁੰਦੇ ਠੀਕ ਠੀਕ ਸਰਪ੍ਰਾਈਜ਼